ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਮੂਰੀ ਦਾ ਇੱਕ ਹੋਰ ਨਿਊ ਡਿਜ਼ਾਈਨ, ਠੀਕ ਆ, ਜਿਹੜਾ ਬੜਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਠੀਕ ਆ ਜੀ। ਇਹਦੇ ਲਈ ਆਪਾਂ ਕੀ ਕਰਨਾ ਆ, ਇਹਦੇ ਲਈ ਤਾਂ ਆਪਾਂ ਸਲਵਾਰ ਨੀਚੋਂ ਇੱਥੋਂ ਆਪਾਂ ਲੰਬਾਈ ਲੈ ਲੈਣੀ ਆ ਚੌਦਾਂ ਇੰਚ, ਠੀਕ ਹੈ ਜੀ। ਚੌਦਾਂ ਇੰਚ ਆਪਾਂ ਇਹਦੀ ਲੰਬਾਈ ਲੈ ਲੈਣੀ ਆ। ਇਸ ਕਰਕੇ ਤੁਸੀਂ ਵੱਧ ਵੀ ਲੈ ਸਕਦੇ ਹੋ, ਪੰਦਰਾਂ, ਸੋਲਾਂ, ਸਤਾਰਾਂ ਤੱਕ ਤੁਸੀਂ ਲੈ ਸਕਦੇ ਹੋ, ਤੁਹਾਡੀ ਮਰਜ਼ੀ, ਠੀਕ ਹੈ, ਤੁਸੀਂ ਜਿੰਨਾ ਲੈਣਾ ਚਾਹੋ। ਮੈਂ ਇੰਨਾ ਹੀ ਲਿਆ। ਆਪਾਂ ਇਸ ਇੱਥੋਂ ਆਪਾਂ ਨੇ ਇਹਦਾ ਗੈਪ ਰੱਖਣਾ ਦੋ ਦੋ ਇੰਚ ਦਾ, ਠੀਕ ਆ। ਦੋ ਦੋ ਇੰਚ ਛੱਡ ਕੇ ਆਪਾਂ ਨੇ ਇਸ ਤਰ੍ਹਾਂ ਆਪਾਂ ਨੇ ਲਾਈਨ ਲਗਾ ਲੈਣੀਆਂ ਨੇ, ਠੀਕ ਆ ਜੀ। ਤੇ ਆਪਾਂ ਇੱਧਰਲੀ ਸਾਈਡ ਲਗਾ ਲਈ, ਮੈਂ ਤੁਹਾਨੂੰ ਇੱਧਰਲੀ ਸਾਈਡ ਲਗਾ ਕੇ ਦਿਖਾਉਣੀ ਆ, ਠੀਕ ਆ ਜੀ। ਜਿਸ ਤਰ੍ਹਾਂ ਕਿ ਚੌਦਾਂ ਇੰਚ ਤੇ ਆਪਾਂ ਨਿਸ਼ਾਨੀ ਲਾਉਣੀ ਹੈ, ਠੀਕ ਆ, ਠੀਕ ਹੈ ਜੀ। ਚੌਦਾਂ ਚੌਦਾਂ ਤੇ ਕਰਕੇ ਆਪਾਂ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮਿਲਾ ਲੈਣਾ, ਠੀਕ ਆ। ਆਪਾਂ ਨੇ ਇੱਧਰਲੀ ਸਾਈਡ ਤੋਂ ਦੋ ਇੰਚ ਰੱਖਣਾ, ਠੀਕ ਹੈ ਜੀ, ਇਸ ਸਾਈਡ ਤੋਂ, ਠੀਕ ਹੈ ਜੀ। ਫਿਰ ਇਸ ਇਸ ਸਾਈਡ ਤੋਂ ਇੱਥੋਂ, ਹਾਂਜੀ, ਠੀਕ ਹੈ ਜੀ। ਫਿਰ ਇਹਨੂੰ ਆਪਾਂ ਇੱਥੋਂ ਚੰਗੀ ਤਰ੍ਹਾਂ ਮਿਲਾ ਲੈਣਾ, ਉੱਤੋਂ ਦੋ ਇੰਚ ਰੱਖ ਕੇ ਇਸ ਤਰ੍ਹਾਂ ਕਰਕੇ ਇਸ ਲਾਈਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ, ਇਸ ਤਰ੍ਹਾਂ। ਹਾਂਜੀ, ਆਪਾਂ ਨੇ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲਈ ਹੈ, ਠੀਕ ਹੈ ਜੀ। ਹੁਣ ਆਪਾਂ ਪੈਂਟੈਕਸ ਕਿਵੇਂ ਪਾਉਣੇ ਚ, ਇਹ ਪੈਂਟੈਕਸ ਵਾਲਾ ਹੈਗਾ ਆ, ਠੀਕ ਆ, ਰੈਨ ਪੈਂਟੈਕਸ ਵਾਲਾ। ਤੇ ਇਹਦੇ ਵਿੱਚ ਆਪਾਂ ਨੇ ਪੈਰ ਪੈਰ ਦੀ ਨਿਸ਼ਾਨੀ ਰੱਖ ਲਾ ਕੇ ਪੈਰ ਪੈਰ ਦੀ, ਠੀਕ ਆ, ਇੱਥੇ ਆਪਾਂ ਨੇ ਸਿਉਣ ਲਗਾ ਲੈਣੀ ਇੱਕ ਇੱਕ ਪੈਰ ਦੀ, ਠੀਕ ਹੈ। ਇੱਥੋਂ ਆ ਕੇ ਆਪਾਂ ਨੇ ਕੀ ਕਰਨਾ, ਤਿੱਖਾ ਕਰਕੇ ਜਿਵੇਂ ਆਪਾਂ ਪਲੇਟ ਨਹੀਂ ਕੱਢਦੇ ਹੈਗੇ, ਉਸ ਤਰ੍ਹਾਂ ਕਰਕੇ ਆਪਾਂ ਤਿੱਖਾ ਕਰਕੇ ਇੱਥੋਂ ਕੱਢ ਦੇਣਾ ਹੈ, ਠੀਕ ਹੈ, ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਈ ਲੈ ਲੈਣੀ ਇੱਥੋਂ ਫੜ ਕੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਇਹ ਵਾਲੀ ਪਾ ਦੇਣੀ, ਠੀਕ ਹੈ ਜੀ। ਸੇਮ ਹੀ ਕਰਨੀਆਂ ਨੇ ਸਾਰੀ, ਜਿੰਨੀ ਤੁਸੀਂ ਨਿਸ਼ਾਨੀ ਲਾਉਣੀ ਹੈਗੀ, ਜਿੰਨੀ ਤੁਸੀਂ ਵੱਧ ਪਾਉਣੀ ਘੱਟ ਪਾਉਣੀ ਆ, ਠੀਕ ਆ, ਉਹ ਤੁਹਾਡੀ ਮਰਜ਼ੀ। ਇਹ ਕਿਵੇਂ ਮਤਲਬ ਕੱਪੜਾ ਘੱਟ ਵੱਧ ਇੱਕ ਵਾਰੀ ਕਟਿੰਗ ਵੀ ਤੁਹਾਨੂੰ ਮੈਂ ਦੱਸੂ ਕਰਕੇ ਇਹਦੀ, ਠੀਕ ਹੈ ਜੀ। ਤੁਸੀਂ ਮੈਨੂੰ ਕਮੈਂਟਾਂ 'ਚ ਪੁੱਛ ਪੁੱਛ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੇ ਆਪਾਂ ਨੇ ਸਾਰੀਆਂ ਪਲੇਟਸ ਪਾ ਲੈਣੀਆਂ ਨੇ, ਠੀਕ ਹੈ।
ਤੇ ਹੁਣ ਮੈਂ ਤੁਹਾਨੂੰ ਸਾਰੀ ਇੱਕਣਾ ਚੰਗੀ ਤਰ੍ਹਾਂ ਦੇਖੋ, ਆਹ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਨੇ ਪਲੇਟਸ ਪਾ ਲਈਆਂ ਤੇ ਆਪਾਂ ਤੁਹਾਨੂੰ ਸਾਰੀ ਪਲੇਟਸ ਪਾ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਹਾਂਜੀ, ਆਪਾਂ ਪੈਂਟੈਕਸ ਪਾ ਲਏ ਸੀ, ਇਹ ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਇਹਨੂੰ ਪ੍ਰੈਸ ਨਾਲ ਇੱਕ ਸਾਈਡ ਨੂੰ ਆਪਾਂ ਨੇ ਇਹਨੂੰ ਬਿਠਾ ਲੈਣਾ ਚੰਗੀ ਤਰ੍ਹਾਂ ਨਾਲ, ਠੀਕ ਹੈ ਜੀ। ਪ੍ਰੈਸ ਕਰਕੇ ਨਾ ਚੰਗੀ ਤਰ੍ਹਾਂ ਆਪਾਂ ਇੱਕ ਸਾਈਡ ਨੂੰ ਦੋਨਾਂ ਦੇ ਮੂੰਹ ਇੱਕ ਸਾਈਡ ਨੂੰ ਕਰ ਦੇਣੇ ਨੇ, ਇੱਧਰ ਇਹਦਾ ਇੱਧਰ ਨੂੰ, ਇਹਦਾ ਇੱਧਰ ਨੂੰ, ਠੀਕ ਹੈ ਜੀ। ਤੇ ਹੁਣ ਇੱਥੇ ਆਪਾਂ ਲਗਾਵਾਂਗੇ ਲੈਸ। ਲੈਸ ਲਗਾਉਣ ਲੱਗੇ ਤੁਸੀਂ ਧਿਆਨ ਦਿਓ, ਠੀਕ ਹੈ ਜੀ। ਲੈਸ ਆਪਾਂ ਨੇ ਲਾਉਣੀ ਹੈ ਜਦੋਂ ਇੱਕ, ਇਹ ਨਹੀਂ ਹੈਗਾ ਵੀ ਇਹਦਾ ਮੂੰਹ ਇੱਧਰ ਨੂੰ ਹੋਊਗਾ, ਉਹਦਾ ਮੂੰਹ ਇੱਧਰ ਨੂੰ ਹੋਊਗਾ। ਤੁਸੀਂ ਇੱਕ ਪਾਸੇ ਕਰ ਸਕਦੇ ਹੋ, ਚਾਹੇ ਤਾਂ ਮੂੰਹ ਇੱਧਰ ਨੂੰ ਕਰ ਲਓ, ਚਾਹੇ ਇੱਧਰ ਨੂੰ ਕਰ ਲਓ, ਠੀਕ ਹੈ ਜੀ। ਇਹ ਗੱਲ ਦਾ ਜ਼ਰੂਰ ਧਿਆਨ ਦਿਓ। ਚਲੋ ਆਪਾਂ ਲੱਗੇ ਲੈਸ ਲਗਾਉਣ, ਠੀਕ ਹੈ। ਚਲੋ ਲੈਸ ਲਾ ਦਈਏ ਆਪਾਂ ਇਹਨੂੰ। ਇਸ ਤਰ੍ਹਾਂ ਕਰਕੇ ਆਪਾਂ ਨੇ ਇਹਨੂੰ ਲੈਸ ਲਗਾ ਦੇਣੀ ਹੈ ਚੰਗੀ ਤਰ੍ਹਾਂ ਨਾਲ ਰੱਖ ਕੇ। ਇੱਥੇ ਇੰਨਾ ਕੁ ਆਪਾਂ ਫੋਲਡ ਕਰ ਦੇਣਾ, ਠੀਕ ਹੈ ਜੀ। ਹਾਂਜੀ, ਆਪਾਂ ਲੈਸ ਲਗਾਤੀ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣਾ, ਠੀਕ ਹੈ ਜੀ। ਫੋਲਡ ਕਰਕੇ ਇਹਦੇ ਤੇ ਆਪਾਂ ਨੇ ਜਿਹੜੀ ਆਪਾਂ ਸਿਉਣ ਲਗਾਈ ਇਹਦੇ ਤੇ ਉੱਤੇ ਸਿਉਣ ਲਗਾ ਦੇਣੀ ਹੈ। ਇਹਦੇ ਨਾਲ ਕੀ ਹੋਊਗਾ, ਦਬਵੀਂ ਸਿਲਾਈ ਹੋ ਜੂ ਆਪਣੀ ਵਿੱਚ। ਇੱਥੋਂ ਫੜ ਕੇ ਜਿਹੜੀ ਜਿਹੜੀ ਆਪਾਂ ਸਿਉਣ ਲਗਾਈ ਹੈ, ਆਹ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਨੇ ਇਹਨੂੰ ਲਗਾ ਦੇਣੀ। ਇਸੇ ਤਰ੍ਹਾਂ ਆਪਾਂ ਦੂਏ ਸਾਈਡ ਲਗਾ ਲੈਣੇ, ਦੂਜੀ ਸਾਈਡ ਲਗਾ ਕੇ ਦਿਖਾਉਣੀ ਤੁਹਾਨੂੰ। ਆਪਾਂ ਨੇ ਆਹ ਲੈਸ ਲਗਾ ਲਈ, ਠੀਕ ਹੈ ਜੀ। ਇਹਨੂੰ ਆਪਾਂ ਨੇ ਉੱਪਰ ਦੱਬਵੀਂ ਸਿਲਾਈ ਲਗਾ ਲਈ, ਠੀਕ ਹੈ ਜੀ। ਆ ਦੇਖੋ, ਇੱਧਰਲਾ ਮੂੰਹ ਇੱਧਰ ਨੂੰ ਹੋ ਗਿਆ, ਇਹਦਾ ਇੱਧਰ ਨੂੰ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਥੱਲੇ ਲਾਵਾਂਗੇ ਮੂਰੀ। ਮੂਰੀ ਕਿਸ ਤਰ੍ਹਾਂ, ਇਹ ਤੇ ਆਪਾਂ ਲੈਸ ਲਗਾਵਾਂਗੇ ਪਹਿਲਾਂ ਚੰਗੀ ਤਰ੍ਹਾਂ ਨਾਲ ਲੈਸ ਲਗਾ ਲਾਂਗੇ ਆਪਾਂ ਇੱਥੇ।
ਇਸ ਤਰ੍ਹਾਂ ਕਰਕੇ ਆਪਾਂ ਨੇ ਲੈਸ ਲਗਾ ਲੈਣੀ ਹੈ ਤੇ ਸਾਰੇ ਤੇ। ਡਿਜ਼ਾਈਨ ਬੜਾ ਟ੍ਰੈਂਡਿੰਗ 'ਚ ਤੇ ਬਹੁਤ ਹੀ ਵਧੀਆ ਬਣ ਕੇ ਆਉਂਦਾ ਇਹ। ਆਪਾਂ ਨੇ ਇਸ ਤਰ੍ਹਾਂ ਕਰਕੇ ਲੈਸ ਲਗਾ ਕੇ ਨਾ ਆਪਾਂ ਨੇ ਇਹਨੂੰ ਉਲਟ ਪਾਸੇ ਧਰ ਕੇ ਆਪਾਂ ਇਸ ਤਰ੍ਹਾਂ ਦੇ ਨਾਲ ਮੂਹਰੀ ਜੜਨੀ ਸ਼ੁਰੂ ਕਰ ਦੇਣੀ। ਠੀਕ ਹੈ ਜੀ, ਜਿੱਥੇ ਤੇ ਆਪਾਂ ਸਿਉਣ ਲਗਾਈ ਹੈ, ਠੀਕ ਹੈ, ਉਸੇ ਉਸੇ ਤੇ ਚੱਲਣਾ ਆਪਾਂ ਨੇ। ਇਸ ਤਰ੍ਹਾਂ ਕਰਕੇ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਇਸ ਤਰ੍ਹਾਂ ਕਰਕੇ ਸਿਉਣ ਲਗਾ ਲੈਣੀ ਹੈ, ਠੀਕ ਹੈ। ਆਹ ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇੱਥੋਂ ਫੋਲਡ ਕਰ ਦੇਣਾ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਫੋਲਡ ਕਰ ਲਾਂਗੇ ਚੰਗੀ ਤਰ੍ਹਾਂ। ਹਾਂਜੀ, ਇਹਦੇ ਤੇ ਆਪਾਂ ਨਾ ਇਸ ਤਰ੍ਹਾਂ ਕਰਕੇ ਤੇ ਦਬਵੀਂ ਸਿਲਾਈ ਲਗਾ ਲਾਂਗੇ ਇੱਕ, ਠੀਕ ਹੈ ਜੀ, ਚੰਗੀ ਤਰ੍ਹਾਂ ਨਾਲ। ਇਹਦੇ ਵਿੱਚ ਤੁਸੀਂ ਪੇਸਟਿੰਗ ਪੇਪਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਜਿਹੜੀ ਸਪੰਜਿੰਗ ਬੁਕਰਮ ਹੁੰਦੀ ਉਹ ਵੀ ਪਾ ਸਕਦੇ ਹੋ, ਤੇ ਜਿਹੜਾ ਤੁਹਾਡਾ ਤੁਹਾਨੂੰ ਸਹੀ ਲੱਗਦਾ ਉਹ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਆਪਾਂ ਨੇ ਨਾਰਮਲ ਬੁਕਰਮ ਪਾਈ ਇਹਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਤੇ ਸਾਰੇ ਤੇ ਸਿਉਣ ਲਗਾ ਲਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਸਿਉਣ ਲਗਾ ਲੈਣਾ ਇਸ ਤਰ੍ਹਾਂ ਚੰਗੀ ਤਰ੍ਹਾਂ। ਆਹ ਲਓ, ਆਪਣੀ ਸਿਉਣ ਲੱਗ ਚੁੱਕੀ ਹੈ ਤੇ ਇਸ ਤਰ੍ਹਾਂ ਬਣ ਕੇ ਇਹਨੇ ਰੈਡੀ ਹੋ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਬਣ ਕੇ ਜੀ ਇਹਨੇ ਰੈਡੀ ਹੋ ਜਾਣਾ, ਆਪਣੀ ਸਿਉਣ ਲੱਗ ਚੁੱਕੀ ਹੈ, ਠੀਕ ਹੈ ਜੀ। ਆਪਾਂ ਨੀਚੇ ਵੀ ਲੈਸ ਲਗਾਤੀ ਹੈ ਤੇ ਇਹਨੂੰ ਆਪਾਂ ਹੁਣ ਕੁਛ ਨਹੀਂ ਕਰਨਾ, ਕੋਈ ਇਹ ਤੇ ਸਕਰੋਲ ਨਹੀਂ ਕਰਨੇ, ਕੁਛ ਨਹੀਂ ਕਰਨੇ ਹੈਗੇ, ਠੀਕ ਹੈ। ਆਪਾਂ ਇਹ 'ਤੇ ਤਰਪਾਈ ਕਰਾਂਗੇ, ਠੀਕ ਹੈ। ਆਪਾਂ ਆਹ ਵਾਲੀ ਸੀਣ ਨਹੀਂ ਲਗਾਵਾਂਗੇ, ਇਹ ਆਊਟ ਲੱਗੂਗੀ, ਬੁਰੀ ਲੱਗਣੀ ਹੈ ਸਿਉਣ ਲੱਗੀ ਹੋਈ, ਠੀਕ ਹੈ। ਇਹ 'ਤੇ ਆਪਾਂ ਤਰਪਾਈ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇਹਦੀ ਫਾਈਨਲ ਫਿਨਿਸ਼ਿੰਗ ਦਿਖਾਉਣੀ ਹੈ, ਠੀਕ ਹੈ ਜੀ।
ਹਾਂਜੀ, ਆ ਆਪਣੀ ਜਿਹੜਾ ਆਪਾਂ ਨੇ ਹੁਣ ਡਿਜ਼ਾਈਨਿੰਗ ਕਰੀ ਆ, ਉਹ ਆਪਣੀ ਬਣ ਕੇ ਤਿਆਰ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਆ। ਠੀਕ ਹੈ ਜੀ, ਆਹ ਦੇਖੋ। ਠੀਕ ਹੈ, ਆਪਾਂ ਇਹਨੂੰ ਕੀ ਕਰਨਾ ਹੈ ਨਾ, ਤਰਪਾਈ ਕਰ ਦੇਣੀ ਇਸ ਤਰ੍ਹਾਂ। ਠੀਕ ਹੈ ਜੀ, ਅੰਦਰ ਫੋਲਡ ਕਰਕੇ, ਹੋਰ ਕੋਈ ਸਿਉਣ ਨਹੀਂ ਲਗਾਉਣੀ ਹੈਗੀ ਆਪਾਂ ਉੱਤੇ। ਇਹਨੂੰ ਆਪਾਂ ਤਰਪਾਈ ਕਰਕੇ ਇੱਕ ਧਿਆਨ ਹੋਰ ਰੱਖਣਾ, ਜਦੋਂ ਤੁਸੀਂ ਜੜਨ ਲੱਗਣਾ ਨਾ, ਆ ਲੈਸ ਨਾਲ ਲੈਸ ਜ਼ਰੂਰ ਮਿਲਣੀ ਚਾਹੀਦੀ ਤੁਹਾਡੀ ਇੱਧਰੋਂ ਵੀ। ਆ ਦੇਖੋ, ਠੀਕ ਹੈ ਜੀ, ਜਦੋਂ ਆਪਾਂ ਨੂੰ ਆਹ ਜੜਨ ਲੱਗਣਾ, ਆਪਾਂ ਸਲਵਾਰ ਦੀ ਸਿਉਣ ਲਗਾਉਣ ਲੱਗਣਾ। ਠੀਕ ਹੈ ਜੀ, ਆਹ ਦੇਖੋ ਕਿੰਨੀ ਸੋਹਣੀ ਬਣ ਕੇ ਰੈਡੀ ਹੋਈ ਆ ਆਪਣੀ। ਠੀਕ ਹੈ ਜੀ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, thank you ਜੀ। ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ, ਧੰਨ।